ਤੁਸੀਂ ਜਿਸ ਇਲਾਕੇ ਦੇ ਵਿੱਚ ਬੈਠੇ ਹੋ, ਜੰਮੂ ਦੀ ਧਰਤੀ ਤੇ, ਇਹ ਵੀ ਕਿਤੇ ਧਰਤੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਆਉਂਦੀ ਹੁੰਦੀ ਸੀ। ਅੱਜ ਉਸ ਰਾਜੇ ਨੂੰ ਮਾੜਾ ਕਿਹਾ ਜਾਂਦਾ ਹੈ, ਮੰਦਾ ਕਿਹਾ ਜਾਂਦਾ ਹੈ। ਅੱਜ ਕੋਈ ਰਾਜ ਭਾਗ ਦੀ ਮੇਰੇ ਵਰਗਾ ਗੱਲ ਕਰਦਾ, ਚਾਰ ਕੁ ਚੱਕਰ ਫਰਾਉਂਦੇ ਨੇ ਵੀ ਤੂੰ ਵੀ ਆ, ਤੂੰ ਕਿਉਂ ਰਾਜ ਭਾਗ ਦੀ ਗੱਲ ਕਰਦਾ, ਤੂੰ ਕੌਣ ਹੁੰਨਾ ਰਾਜ ਭਾਗ ਲੈਣ ਵਾਲਾ? ਜੇਕਰ ਕੋਈ ਇੱਥੇ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਹੈ, ਉਹਨੂੰ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ ਨੇ। ਜੇਕਰ ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਹੈ, ਉਹਨੂੰ ਸਰਕਾਰ ਪ੍ਰਮੋਟ ਕਰਦੀ ਹੈ। ਜੇਕਰ ਕੋਈ ਕੌਮੀ ਘਰ ਦੀ ਗੱਲ ਕਰਦਾ, ਰਾਜ ਭਾਗ ਦੀ ਗੱਲ ਕਰਦਾ ਹੈ, ਸਰਕਾਰੇ ਖਾਲਸਾ ਖਾਲਿਸਤਾਨ ਦੀ ਗੱਲ ਕਰਦਾ ਹੈ, ਉਹਨੂੰ ਐਨ ਐਸ ਏ ਲਾਈ ਜਾਂਦੀ ਹੈ। ਇਹ ਗੁਲਾਮੀ ਦੀ ਨਿਸ਼ਾਨੀ ਹੈ। ਪਿਛਲੇ ਦਿਨਾਂ ਦੇ ਵਿੱਚ ਪ੍ਰਦੀਪ ਕਲੇਰ, ਜਿਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਹਨੀਪ੍ਰੀਤ ਦੇ ਕਹਿਣ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ, ਉਹਨੇ ਕਬੂਲ ਕੀਤਾ ਅਦਾਲਤ ਦੇ ਵਿੱਚ, ਉਹਨੂੰ ਦੋ ਮਹੀਨਿਆਂ ਦੇ ਵਿੱਚ ਵਿੱਚ ਜ਼ਮਾਨਤ ਮਿਲ ਜਾਂਦੀ ਹੈ। ਬੇਅਦਬੀ ਕਰਨ ਵਾਲੇ ਬੰਦੇ ਨੂੰ ਦੋ ਮਹੀਨਿਆਂ ਦੇ ਵਿੱਚ ਜ਼ਮਾਨਤ ਤੇ ਜਿਨ੍ਹਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹ ਪੈਂਤੀ ਸਾਲ ਤੋਂ ਅੰਦਰ ਬੈਠੇ ਆ। ਕੀ ਇਹ ਗੁਲਾਮੀ ਨਹੀਂ ਤੇ ਹੋਰ ਕੀ ਹੈ? ਉਹਨਾਂ ਵਾਸਤੇ ਕਾਨੂੰਨ ਹੋਰ, ਸਾਡੇ ਵਾਸਤੇ ਹੋਰ ਹੈ। ਉਹਨਾਂ ਨੂੰ ਕਿਸੇ ਹੋਰ ਨਿਗਾਹ ਨਾਲ ਵੇਖਿਆ ਜਾਂਦਾ ਤੇ ਸਾਨੂੰ ਕਿਸੇ ਹੋਰ ਨਿਗਾਹ ਦੇ ਨਾਲ ਵੇਖਿਆ ਜਾਂਦਾ ਹੈ। ਕਹਿੰਦੇ ਤੁਹਾਡਾ ਤੇ ਰਾਜ ਹੀ ਨਹੀਂ ਰਿਹਾ। ਇਸ ਤਰ੍ਹਾਂ ਕਹਿੰਦੇ ਤੁਹਾਡਾ ਰਾਜ ਹੀ ਨਹੀਂ ਰਿਹਾ। ਇੰਗਲੈਂਡ ਵਾਲਿਆਂ ਨੂੰ ਜਾ ਕੇ ਪੁੱਛ ਲਓ, ਜਿਹੜਾ ਲਿਖਤੀ ਰੂਪ ਦੇ ਵਿੱਚ ਉੱਥੇ ਪਿਆ ਹੋਇਆ, ਉੱਥੇ ਪੁੱਛ ਲਓ, ਉੱਥੇ ਸਾਡਾ ਸਿੰਘਾਸਨ ਪਿਆ ਹੋਇਆ, ਸਾਡਾ ਕੋਹੇ ਨੂਰ ਪਿਆ ਹੋਇਆ, ਸਾਡੀਆਂ ਉੱਥੇ ਲਿਖਤਾਂ ਪਈਆਂ ਹੋਈਆਂ ਨੇ, ਸਾਡੀਆਂ ਉੱਥੇ ਕੀਮਤੀ ਚੀਜ਼ਾਂ ਪਈਆਂ ਹੋਈਆਂ ਨੇ। ਤੁਸੀਂ ਯੂਕੇ ਦੀ ਧਰਤੀ ਤੇ ਜਾ ਕੇ ਦੇਖੋ, ਸਾਡਾ ਉੱਥੇ ਖਜ਼ਾਨਾ ਪਿਆ ਹੋਇਆ ਹੈ। ਤੁਸੀਂ ਕਹਿੰਦੇ ਰਾਜ ਨਹੀਂ ਕੀਤਾ, ਉਹ ਜਾ ਕੇ ਸਿੰਘਾਸਨ ਨੂੰ ਤਾਂ ਪੁੱਛ ਕੇ ਵੇਖੋ, ਰਣਜੀਤ ਸਿੰਘ ਇੱਥੇ ਬਹਿੰਦਾ ਰਿਹਾ ਹੈ। ਉਸ ਕੋਹੇ ਨੂਰ ਨੂੰ ਪੁੱਛ ਕੇ ਵੇਖੋ, ਇਹ ਕੋਹੇ ਨੂਰ ਰਣਜੀਤ ਸਿੰਘ ਆਪਣੇ ਡੌਲੇ ਤੇ ਬੰਨ੍ਹਦਾ ਹੁੰਦਾ ਸੀ। ਇਹ ਕਹਿੰਦੇ ਰਾਜ ਨਹੀਂ। ਕੋਹੇ ਨੂਰ ਅੱਜ ਮਾਂ ਉਹਦੇ ਨਾ ਤਾਜ ਦੇ ਵਿੱਚ ਲੱਗਾ ਹੋਇਆ ਤੇ ਰਣਜੀਤ ਸਿੰਘ ਡੌਲੇ ਤੇ ਬੰਨ੍ਹਦਾ ਸੀ। ਤੇ ਕਿਸੇ ਨੇ ਪੁੱਛਿਆ, ਰਣਜੀਤ ਸਿੰਘ ਆ ਡੌਲੇ ਤੇ ਕਿਉਂ ਬੰਨ੍ਹਣਾ? ਕਹਿੰਦਾ ਡੌਲੇ ਦੇ ਜ਼ੋਰ ਤੇ ਕੋਹੇ ਨੂਰ ਜਿੱਤਿਆ, ਤਰਲੇ ਮਾਰ ਕੇ ਨਹੀਂ ਲੈ ਗਿਆ, ਧੋਖੇ ਨਾਲ ਨਹੀਂ ਲਿਆ, ਡੌਲਿਆਂ ਦੇ ਵਿੱਚ ਜ਼ੋਰ ਸੀ ਤੇ ਤਾਂ ਕੋਹੇ ਨੂਰ ਜਿੱਤਿਆ ਸੀ ਰਣਜੀਤ ਸਿੰਘ ਨੇ। ਅਸੀਂ ਰਾਜ ਕੀਤਾ ਹੈ, ਕਰਕੇ ਵਿਖਾਇਆ ਹੈ। ਰਣਜੀਤ ਸਿੰਘ ਵਰਗਾ ਰਾਜਾ ਕੋਈ ਹੋ ਸਕਦਾ? ਅੱਜ ਦੇ ਪੰਜਾਬ ਦੇ ਹਾਕਮ ਇਹ ਗੱਲ ਕਹਿੰਦੇ ਨੇ, ਅਸੀਂ ਰਣਜੀਤ ਸਿੰਘ ਵਰਗੇ ਰਾਜੇ ਹਾਂ। ਤੁਸੀਂ ਰਣਜੀਤ ਸਿੰਘ ਦੇ ਪੈਰਾਂ ਦੀ ਜੁੱਤੀ ਵਰਗੇ ਵੀ ਨਹੀਂ। ਰਣਜੀਤ ਸਿੰਘ ਉਹ ਰਾਜਾ ਹੈ, ਜਦੋਂ ਰਣਜੀਤ ਸਿੰਘ ਨੂੰ ਪੁੱਛਿਆ ਗਿਆ, ਰਣਜੀਤ ਸਿੰਘਾ ਤੈਨੂੰ ਮਹਾਰਾਜੇ ਦਾ ਖਿਤਾਬ ਦੇਣਾ, ਕਹਿੰਦਾ ਮੈਂ ਗੁਰੂ ਨਾਨਕ ਦਾ ਕੂਕਰ ਆ, ਮੈਂ ਕੋਈ ਮਹਾਰਾਜਾ ਨਹੀਂ ਹੈਗਾ। ਕਹਿੰਦੇ ਰਣਜੀਤ ਸਿੰਘਾ ਮੋਹਰਾਂ ਤਿਆਰ ਹੋਣੀਆਂ ਨੇ, ਸਿੱਕੇ ਤਿਆਰ ਹੋਣੇ ਨੇ, ਤੇਰਾ ਨਾਮ ਲਿਖ ਦਈਏ, ਤੇਰੇ ਦਾਦੇ ਸਰਦਾਰ ਚੜਤ ਸਿੰਘ ਦਾ ਨਾਮ ਲਿਖ ਦਈਏ, ਤੇਰੇ ਪਿਤਾ ਸਰਦਾਰ ਮਹਾ ਸਿੰਘ ਦਾ ਨਾਮ ਲਿਖ ਦਈਏ। ਰਣਜੀਤ ਸਿੰਘ ਕਹਿੰਦਾ ਉਹ ਕੌਣ ਹੁੰਦੇ ਆ ਰਾਜ ਦੇਣ ਵਾਲੇ? ਸਿੱਕਿਆਂ ਦੇ ਉੱਪਰ ਲਿਖਣਾ ਹੈ ਤੇ ਲਿਖੋ, ਦੇਗੋ ਤੇਗੋ ਫਤਿਹ ਨੁਸਰਤ ਬੇਦ ਰੰਗ ਜ਼ਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਕਹਿੰਦੇ ਰਾਜ ਮੇਰਾ ਨਹੀਂ, ਇਹ ਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਉਹਨਾਂ ਦਾ ਨਾਮ ਲਿਖੋ। ਕਹਿੰਦੇ ਸਦਕੇ ਜਾਈਏ ਰਣਜੀਤ ਸਿੰਘਾ ਤੇਰੇ ਰਾਜ।
ਇੱਥੇ ਰਾਜ ਆ ਜਾਵੇ, ਜੇਕਰ ਕੋਈ ਆਟਾ ਦਾਲ ਵੰਡ ਰਹੀ, ਉਹਨਾਂ ਤੇ ਵੀ ਆਪਣੀਆਂ ਫੋਟੋਆਂ। ਜੇਕਰ ਘਰ ਦੇ ਵਿੱਚ ਕੋਈ ਪੈਨਸ਼ਨ ਆ ਗਈ, ਉਹਨਾਂ ਤੇ ਵੀ ਆਪਣੀਆਂ ਫੋਟੋਆਂ। ਜੇਕਰ ਆਧਾਰ ਕਾਰਡ ਬਣਾਏ, ਕੁਝ ਵੀ ਬਣਾਏ, ਕੋਈ ਪ੍ਰੂਫ ਬਣਾਏ, ਉਹਨਾਂ ਤੇ ਵੀ ਆਪਣੀਆਂ ਫੋਟੋਆਂ। ਰਣਜੀਤ ਸਿੰਘ ਦੀ ਰੀਸ ਕਰਾਂਗੇ, ਉਹਨੇ ਆਪਣਾ ਨਾਮ ਦਿੱਤਾ ਹੀ ਕਿਤੇ ਨਹੀਂ। ਕਹਿੰਦੇ ਇਹਦੇ ਬਾਬੇ ਨਾਨਕ ਦਾ ਰਾਜ ਹੈ, ਉਹਦੀਆਂ ਫੋਟੋਆਂ ਹੋਣੀਆਂ ਚਾਹੀਦੀਆਂ।